ਜਿਨ੍ਹਾਂ ਨੇ ਮੇਰੇ ਤੇ ਉਹ ਕੇਸ ਬਣਾਇਆ ਸੀ, ਮੇਰਾ ਨਾਮ ਲਿਆ ਸੀ ਤੇ ਮੈਨੂੰ ਟਾਰਚਰ ਵੀ ਕੀਤਾ ਸੀ ਔਰ ਥ੍ਰੈਟ ਵੀ ਦਿੱਤੀ ਸੀ, ਬੜਾ ਕੁਝ ਕੀਤਾ ਸੀ, ਉਹਨਾਂ ਉੱਤੇ ਕੇਸ ਮੈਂ ਲੱਭ ਲਿਆ। ਉਹੋ ਹੀ ਜਿਹੜੇ ਮੈਨੂੰ ਕਹਿੰਦੇ ਸੀ ਇੱਕ ਮੈਂ ਹੀ, ਇੱਕ ਆਹ ਹੀ, ਇੱਕ ਆਹ ਹੀ, ਆਹ ਹੀ, ਅਸੀਂ ਉਹ ਬੰਦੇ ਮਾਰੇ। ਉਹ ਮਾਤਾ ਨੇ ਵਿਚਾਰੀ ਨੇ ਕੇਸ ਕਰਤਾ। ਉਹ ਕੇਸ ਦਾ ਫੈਸਲਾ ਮਾਤਾ ਦੀ ਮੌਤ ਤੋਂ ਮਗਰੋਂ ਹੋਇਆ। ਉੱਨੀ ਸੌ ਅਠਾਨਵੇਂ ਦਾ ਕੇਸ ਕੀਤਾ ਸੀ ਤੇ ਉਹਦਾ ਫੈਸਲਾ ਹੋਇਆ ਦੋ ਹਜ਼ਾਰ ਇੱਕੀ ਦੇ ਵਿੱਚ। ਤੇ ਜਦੋਂ ਉਹੋ ਹੀ ਜਿਹੜਾ ਇੰਸਪੈਕਟਰ ਸੀ ਤੇ ਮੇਰੇ ਤੇ ਉਹ ਡੀਐਸਪੀ ਬਣਿਆ ਸੀ, ਤੇ ਜਦੋਂ ਉਹ ਤਿੰਨ ਕੇਸ ਉੱਤੇ ਕੰਪਲੇਂਟ ਕੇਸ ਪਾਤੇ, ਪਹਿਲੇ ਸਮਨਿੰਗ ਹੋਈ ਤੇ ਜਦੋਂ ਉਹ ਕੋਰਟ 'ਚ ਪੇਸ਼ ਹੋਇਆ ਤੇ ਜੱਜ ਨੇ ਦੱਸਤਾ, ਬਲਦੇਵ ਸਿੰਘ ਤੇਰੇ ਤੇ ਆ ਵੀ ਕੇਸ ਮੈਨੂੰ ਤੇਰੇ ਤੇ ਹੀ ਜਾਪਦਾ, ਉੱਥੇ ਹੀ ਹਿੱਲ ਗਿਆ। ਜਦੋਂ ਤੀਜੇ ਕੇਸ ਦੇ ਸੰਮਣ ਉਹਦੇ ਕੋਲ ਗਏ ਨਾ ਘਰ, ਤੇ ਉੱਥੇ ਹੀ ਕੁਰਸੀ ਤੇ ਬੈਠਾ ਹੀ ਐਵੇਂ ਹੋ ਗਿਆ, ਖਤਮ ਹੋ ਗਿਆ। ਤੇ ਜਿਹੜੇ ਜਦੋਂ ਫੈਸਲਾ ਆਉਣਾ ਸੀ, ਉਹ ਬੜਾ ਮੇਰੇ ਕੋਲ ਆਣ ਕੇ ਅਪਰੋਚ ਕੀਤੀ ਕਿ ਵਾਸਤਾ ਹੈ ਰੱਬ ਦਾ, ਇਨਾਮ ਵੀ ਲੈ ਲਾ, ਇੰਨਾ ਹੋਰ ਦੇ ਦਿੰਦੇ ਆ, ਤੇਰੇ ਪਿੰਡ ਤੇ ਲਾ ਦਿੰਦੇ ਆ, ਸਾਡਾ ਖਹਿੜਾ ਛਡਾ। ਮੈਂ ਆਖਿਆ ਵੀ ਮੇਰਾ ਤੇ ਕੋਈ ਰੋਲ ਨਹੀਂ, ਜਿਨ੍ਹਾਂ ਨੇ ਕੇਸ ਕੀਤੇ ਉਹਨਾਂ ਦਾ। ਉਹਦੇ ਵਿੱਚ ਇੱਕ ਕੇਸ ਸੀ, ਇੱਕ ਦੋਵੇਂ ਮਾਪਿਆਂ ਦਾ ਇਕਲੌਤਾ ਬੇਟਾ ਤੇ ਇਕਲੌਤੀ ਬੇਟੀ, ਦੋਵੇਂ ਛੋਟੀ ਛੋਟੀ ਉਮਰ, ਮੇਰਾ ਖਿਆਲ ਕਿ ਨਾਬਾਲਗ ਸੀ ਸਤਾਰਾਂ ਸਾਲ ਦਾ ਪੰਜਾਬ ਸਿੰਘ। ਤੇ ਉਹਨੂੰ ਕੀ ਕੀਤਾ, ਉਹ ਜਾ ਕੇ ਉੱਥੇ ਜਦੋਂ ਕਮਾਦ ਦੇ ਦੁਆਲੇ ਘੇਰਾ ਪਾਇਆ ਉਹਨਾਂ ਨੇ, ਉਹ ਵਿਚਾਰਾ ਡਰਦਾ ਨਾ ਘਰੋਂ ਨਿਕਲ ਕੇ ਤੇ ਬਾਹਰ ਨੂੰ ਵੇਖਣ ਡਿਆ ਪਿਆ। ਉਹਨੂੰ ਫੜਿਆ, ਉਹਦੀ ਭੈਣ ਨੇ ਘੁੱਟ ਕੇ ਜੱਫੀ ਪਾ ਲਈ, ਬੜੇ ਤਰਲੇ ਲਏ, ਲੇਕਿਨ ਉਹਦੇ ਕੰਨ 'ਚ ਬਲਦੇਵ ਸਿੰਘ ਇੰਸਪੈਕਟਰ ਨੇ ਗੋਲੀ ਮਾਰ ਕੇ ਉਹਨੂੰ ਉੱਥੇ ਹੀ ਸ਼ਹੀਦ ਕਰ ਦਿੱਤਾ।